ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਡੰਗਰਾਂ ਦਾ ਡਾਕਟਰ। ਵੀਰੋ, ਅੱਜ ਦਾ ਟੌਪਿਕ ਬਹੁਤ ਹੀ ਮਹੱਤਵਪੂਰਨ ਹੋਣ ਵਾਲਾ, ਜਿਨ੍ਹਾਂ ਦੇ ਘਰੇ ਮੱਝਾਂ ਗਾਵਾਂ ਰੱਖੀਆਂ ਹੋਈਆਂ ਨੇ। ਅੱਜ ਮੈਂ ਬਹੁਤ ਹੀ ਵਧੀਆ ਟੌਪਿਕ ਤੇ ਤੁਹਾਨੂੰ ਗੱਲ ਸੁਣਾਊਂਗਾ ਇੱਕ, ਕਿ ਤੁਸੀਂ ਆਪਦੇ ਡੰਗਰਾਂ ਦੀ ਓਵਰ ਹੀਟ ਨੂੰ ਕਿਵੇਂ ਠੀਕ ਕਰ ਸਕਦੇ ਹੋ। ਕਿ ਤੁਹਾਡਾ ਡੰਗਰ ਹੈ ਜਿਹੜਾ ਓਵਰ ਹੀਟ ਕਰਦਾ, ਤਿੰਨ ਚਾਰ ਦਿਨ ਹੀਟ ਰਹਿੰਦਾ, ਹਫ਼ਤੇ ਬਾਅਦ ਫੇਰ ਹੀਟ ਆ ਜਾਂਦੀ, ਦਸ ਦਿਨ ਬਾਅਦ ਫੇਰ ਹੀਟ ਆ ਜਾਂਦੀ ਹੈ, ਤਾਂ ਉਹ 'ਚ ਤੁਸੀਂ ਕਿਵੇਂ ਕੰਟਰੋਲ ਪਾ ਸਕਦੇ ਹੋ। ਤਾਂ ਮੇਰਾ ਵੀਰ, ਇਹ ਵੀਡੀਓ ਗੌਰ ਤੱਕ ਦੇਖਿਓ, ਤਾਂ ਹੀ ਤੁਹਾਨੂੰ ਸਮਝ ਆਉਣੀ ਹੈ ਕਿ ਮੈਂ ਇਹਦੇ ਵਿੱਚ ਕੀ ਤੁਹਾਨੂੰ ਸਮਝਾ ਰਿਹਾ। ਵੀਰੋ, ਜਿਵੇਂ ਕਿ ਦੇਖਿਆ ਗਿਆ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਗਾਵਾਂ ਮੱਝਾਂ ਓਵਰ ਹੀਟ ਦੇ ਵਿੱਚ ਬਾਹਲਾ ਰਹਿੰਦੀਆਂ ਨੇ। ਪਹਿਲੀ ਗੱਲ ਤਾਂ ਹੀਟ 'ਚ ਨਹੀਂ ਆਉਂਦੀਆਂ, ਜੇ ਹੀਟ 'ਚ ਆਉਂਦੀਆਂ ਵੀ ਨੇ ਤਾਂ ਉਹ ਓਵਰ ਹੀਟ ਜ਼ਿਆਦਾ ਹੁੰਦੀਆਂ ਨੇ। ਤਾਂ ਤੁਹਾਨੂੰ ਮੈਂ ਗੱਲ ਸਮਝਾ ਰਿਹਾ ਕਿ ਜੋ ਵੀ ਤੁਸੀਂ ਪ੍ਰੋਡਕਟ ਦਿੰਦੇ ਹੋ ਉਹਨੂੰ, ਜਿਵੇਂ ਕਿ ਕੋਈ ਗੋਲੀਆਂ ਦਿੰਦੇ ਹੋ ਉਹਨੂੰ ਹੀਟ ਲਿਆਉਣ ਵਾਸਤੇ, ਜਾਂ ਕੋਈ ਦਵਾਈ ਤੁਸੀਂ ਦਿੰਦੇ ਹੋ ਹੀਟ ਲਿਆਉਣ ਵਾਸਤੇ, ਅਤੇ ਉਹਦਾ ਜਿਹੜਾ ਕੋਰਸ ਆ ਉਹ ਪੂਰਾ ਨਾ ਕਰਿਆ ਕਰੋ। ਜਿਵੇਂ ਕਿ ਤੁਹਾਨੂੰ ਸਮਝਾ ਰਿਹਾ ਮੈਂ, ਜਿਵੇਂ ਆਹ ਗੋਲੀਆਂ ਨੇ ਵੀਰੋ, ਇਹ ਗੋਲੀਆਂ ਨੇ ਜਿਵੇਂ ਹੀਟ ਲਿਆਉਣ ਵਾਸਤੇ ਕਾਰੀਗਰ ਸਿੱਧ ਨੇ, ਆਪਾਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰ ਰਹੇ, ਮੈਂ ਤੁਹਾਨੂੰ ਸਮਝਾ ਰਿਹਾ ਇੱਕ। ਜਿਵੇਂ ਵੀਰੋ ਸੱਤ ਗੋਲੀਆਂ ਨੇ, ਤਾਂ ਮੰਨ ਕੇ ਚੱਲੋ ਕਿ ਤੁਸੀਂ ਇੱਕ ਗੋਲੀ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਨੇ, ਡੇਲੀ ਇੱਕ ਗੋਲੀ ਦੇਣੀ ਆ ਆਪਾਂ ਨੇ ਇਹ। ਜਿਵੇਂ ਕਿ ਇੱਕ ਗੋਲੀ ਦੇਤੀ, ਦੂਏ ਦਿਨ ਦੇਤੀ ਦੂਜੀ ਗੋਲੀ, ਜੇ ਹੀਟ 'ਚ ਆ ਗਈ ਤਾਂ ਸਾਰੀਆਂ ਗੋਲੀਆਂ ਬੰਦ ਕਰ ਦੇਣੀਆਂ ਵੀਰੋ, ਗੋਲੀਆਂ ਨਹੀਂ ਦੇਣੀਆਂ। ਤੀਏ ਦਿਨ ਆ ਗਈ ਤਾਂ ਸਾਰੀਆਂ ਗੋਲੀਆਂ ਬੰਦ ਕਰ ਦੇਣੀਆਂ ਨੇ ਤੀਏ ਦਿਨ ਬਸ। ਉਸ ਤੋਂ ਬਾਅਦ ਤੁਸੀਂ ਨੇੜੇ ਦੇ ਪਸ਼ੂ ਪਾਲਕ ਜਾਂ ਡਾਕਟਰ ਤੋਂ, ਵੈਟਰਨਰੀ ਡਾਕਟਰ ਤੋਂ ਟੀਕਾ ਭਰਾ ਸਕਦੇ ਹੋ ਉਹਦੀ ਹੀਟ ਚੈੱਕ ਕਰਾ ਕੇ। ਜੇ ਵੀਰੇ ਪੰਜਵੀਂ ਗੋਲੀ 'ਤੇ ਹੀਟ ਆ ਗਈ ਤਾਂ ਵੀਰੇ ਦੋ ਗੋਲੀਆਂ ਨਹੀਂ ਦੇਣੀਆਂ। ਛੇਵੀਂ 'ਤੇ ਆ ਗਈ ਤਾਂ ਵੀਰੇ ਨਹੀਂ ਦੇਣੀ, ਇੱਕ ਗੋਲੀ ਨਹੀਂ ਦੇਣੀ। ਚੌਥੀ 'ਤੇ ਆ ਗਈ ਵੀਰੇ, ਤਿੰਨ ਗੋਲੀਆਂ ਨਹੀਂ ਦੇਣੀਆਂ। ਇਹਦੇ ਕਾਰਨ ਹੀ ਓਵਰ ਹੀਟ ਹੁੰਦੀ ਹੈ ਵੀਰੋ। ਜਿਵੇਂ ਤੁਹਾਡੀ ਗਾਂ ਮੱਝ ਦੂਜੇ ਗੋਲੀ 'ਤੇ ਹੀਟ 'ਚ ਆ ਗਈ, ਉਸ ਤੋਂ ਬਾਅਦ ਤੁਸੀਂ ਉਹਨੂੰ ਲਗਾਤਾਰ ਗੋਲੀਆਂ ਦੇਈ ਜਾਂਦੇ ਹੋ ਵੀਰੇ, ਉਹ ਓਵਰ ਹੀਟ ਹੋ ਜਾਂਦੀ ਹੈ। ਤਾਂ ਜਦੋਂ ਤੁਹਾਡੀ ਹੀਟ 'ਚ ਰਹਿੰਦੀ ਆ ਉਹ ਉਹ ਘੱਟੋ ਘੱਟ ਦਸ ਪੰਦਰਾਂ ਦਿਨ ਸਰਕਲ ਉਹਦਾ ਉਹਨਾਂ ਦਾ ਹਾਰਮੋਨ ਬਣੀ ਜਾਂਦੇ ਨੇ ਅਤੇ ਢਲੀ ਜਾਂਦੇ ਨੇ, ਅਤੇ ਇਹਦੇ ਕਰਕੇ ਓਵਰ ਹੀਟ ਦੀ ਸਮੱਸਿਆ ਜ਼ਿਆਦਾ ਆ ਰਹੀ ਹੈ। ਅਤੇ ਤੁਹਾਨੂੰ ਇੱਕ ਗੋਲ ਹੋਰ ਗੱਲ ਦੱਸਦਾ, ਜਿਵੇਂ ਕਿ ਤੁਹਾਡਾ ਡੰਗਰ ਤੁਸੀਂ ਅੱਜ ਏ ਆਈ ਕਰਾ ਦਿੱਤੀ, ਤਾਂ ਕੱਲ੍ਹ ਉਹ ਏ ਆਈ ਕਰਾ ਦਿੱਤੀ, ਤਾਂ ਵਾਰ ਵਾਰ ਉਹਨਾਂ ਦੀ ਏ ਆਈ ਕਰਾਉਣ ਦੀ ਕੋਈ ਲੋੜ ਨਹੀਂ ਹੁੰਦੀ ਵੀਰੇ, ਕਿਉਂਕਿ ਫਿਰ ਜ਼ਿਆਦਾ ਕਰਾਉਂਗੇ ਤਾਂ ਇਨਫੈਕਸ਼ਨ ਜ਼ਿਆਦਾ ਵੱਧ ਜਾਂਦੀ ਹੈ ਇਹ ਏ ਆਈ ਕਰਾਉਣ ਨਾਲ। ਇਹੀ ਮੈਂ ਵਾਰ ਵਾਰ ਤੁਹਾਨੂੰ ਗੱਲਾਂ ਕਹਿੰਦਾ ਹੁੰਦਾ ਕਿ ਜਿਹੜੀ ਏ ਆਈ ਹੈ ਕਿਸੇ ਮਾਹਿਰ ਡਾਕਟਰ ਤੋਂ ਜਾਂ ਕਿਸੇ ਵੈਟਨਰੀ ਡਾਕਟਰ ਜਿਹੜੇ ਹਸਪਤਾਲਾਂ ਵਿੱਚ ਨੇ ਉਹਨਾਂ ਤੋਂ ਕਰਵਾਇਆ ਕਰੋ, ਮਾਹਿਰ ਡਾਕਟਰਾਂ ਤੋਂ, ਜਿਨ੍ਹਾਂ ਨੂੰ ਇਹਨਾਂ ਦੇ ਬਾਰੇ ਨੌਲੇਜ ਹੈ ਏ ਆਈ ਦੀ ਕਿਵੇਂ ਹੁੰਦੀ ਹੈ ਕਿਵੇਂ ਨਹੀਂ। ਕਿਉਂਕਿ ਜ਼ਿਆਦਾਤਰ ਤਾਂ ਜਿਹੜੇ ਰਿਪੀਟ ਦੇ ਕੇਸ ਨੇ ਇਹ ਜਿਹੜੇ ਆਪਣੇ ਕਿ ਮੰਨ ਲਓ ਕਿ ਜਿਵੇਂ ਆਪਾਂ ਕੰਮ ਸਿੱਖ ਰਹੇ ਹਾਂ ਜਾਂ ਕੰਮ ਸਿਖਾ ਰਹੇ ਹਾਂ ਕਿਸੇ ਨੂੰ, ਉਹਨਾਂ ਨੂੰ ਘੱਟ ਨੌਲੇਜ ਹੁੰਦੀ ਹੈ, ਅਤੇ ਜਿਹੜੇ ਇਹਨਾਂ ਦੇ ਵਿੱਚ ਪੰਜ ਚਾਰ ਸਾਲ ਦਸ ਸਾਲ ਦਾ ਐਕਸਪੀਰੀਅੰਸ ਹੁੰਦਾ, ਜਿਨ੍ਹਾਂ ਦਾ ਪੰਦਰਾਂ ਸਾਲ ਦਾ ਐਕਸਪੀਰੀਅੰਸ ਹੁੰਦਾ, ਉਹਨਾਂ ਨੂੰ ਵੱਧ ਤਜਰਬਾ ਹੁੰਦਾ ਇਹ ਚੀਜ਼ਾਂ ਬਾਰੇ ਕਿ ਸੀਮਨ ਦੀ ਰੱਖ ਰਖਾਵ, ਸੀਮਨ ਕਿਵੇਂ ਕੱਢਣਾ ਆਪਾਂ, ਕਿਵੇਂ ਟੈਂਪਰੇਚਰ ਉਹਦਾ ਬਣਾਉਣਾ, ਗੰਨ ਕਿਵੇਂ ਲੋਡ ਕਰਨੀ ਹੈ, ਗੰਨ ਕਿੱਥੇ ਅਲੱਗ ਉਹਦਾ ਉਹ ਕਰਨਾ, ਸ਼ੋਰਟ ਕਰਨਾ, ਕਿਵੇਂ ਹੌਰਨ ਫੜਨੇ ਨੇ ਉਹਦੇ, ਕਿਵੇਂ ਬੱਚੇਦਾਨੀ ਦੇ ਵਿੱਚ ਸੀਮਨ ਸਟਰਾ ਛੱਡਣਾ, ਕਿੱਥੇ ਛੱਡਣਾ, ਕਿ ਕਿਹੜੀ ਪੋਜੀਸ਼ਨ 'ਤੇ ਛੱਡਣਾ, ਟਿਊਬਾਂ 'ਤੇ ਛੱਡਣਾ ਕਿ ਬਾਹਰ ਛੱਡਣਾ। ਇਹ ਸਾਰੀ ਨੌਲੇਜ ਇੱਕ ਚੰਗੇ ਫਾਰਮਾਸਿਸਟ ਜਿਹੜੇ ਕਿ ਦਸ ਪੰਦਰਾਂ ਸਾਲ ਦੀ ਐਕਸਪੀਰੀਅੰਸ ਜਾਂ ਸਿੱਖੇ ਹੋਏ ਜਿਹੜੇ ਯੂਨੀਵਰਸਿਟੀਆਂ ਤੋਂ, ਕਾਲਜਾਂ 'ਚੋਂ, ਉਹਨਾਂ ਨੂੰ ਹੀ ਪਤਾ ਹੁੰਦਾ। ਬਾਕੀ ਜੇ ਤੁਸੀਂ ਸਿੱਖਣਾ ਚਾਹੋ ਤਾਂ ਬਹੁਤ ਹੀ ਤਰ੍ਹਾਂ ਦੇ ਕੋਰਸ ਆਉਂਦੇ ਨੇ ਵੀਰੋ, ਤੁਸੀਂ ਉਹ ਵੀ ਸਿੱਖ ਸਕਦੇ ਹੋ। ਅਤੇ ਇਹ ਅੱਜ ਦਾ ਟੋਪਿਕ ਹੈ ਕਿ ਤੁਸੀਂ ਆਪਣੇ ਡੰਗਰਾਂ ਨੂੰ ਓਵਰਹੀਟ ਦੀ ਸਮੱਸਿਆ ਐਵੇਂ ਦੂਰ ਕਰ ਸਕਦੇ ਹੋ ਵੀਰੋ। ਜੇ ਤੁਹਾਨੂੰ ਵੀਡੀਓ ਮੇਰੀ ਚੰਗੀਆਂ ਲੱਗਦੀਆਂ ਨੇ ਵੀਰੋ, ਇਹਨੂੰ ਲਾਇਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।